ਅਕਾਲੀ ਦਲ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜੋ ਵੀ ਪਸ਼ੂਆਂ ਨੂੰ ਲੈ ਕੇ ਚਾਰਾ ਜਾਂ ਦੂਜੇ ਪਾਸੇ ਹੜ੍ਹ ਪੀੜਤਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਸਮੱਗਰੀ ਜਿਹੜੀ ਕਿ ਮੁਹੱਈਆ ਕਰਵਾਈ ਜਾ ਰਹੀ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਦੱਸ ਦਈਏ ਕਿ ਹੜ੍ਹ ਪੀੜਤਾਂ ਨੂੰ ਲੈ ਕੇ ਫਿਰ ਤੋਂ ਜਿਹੜਾ ਕਿ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਉੱਥੇ ਹੀ ਹਰਿਆਣਾ ਸਰਕਾਰ ਦੇ ਉੱਤੇ ਕਈ ਸਵਾਲ ਚੱਕੇ ਨੇ ਤੇ ਉੱਥੇ ਹੀ ਏਡੀਜੀਪੀ ਨੂੰ ਜੋ ਖੁਦਕੁਸ਼ੀ ਦਾ ਮਾਮਲਾ ਜਿਹੜਾ ਕਿ ਸਾਹਮਣੇ ਆ ਰਿਹਾ, ਉਸ ਦੇ ਉੱਤੇ ਵੀ ਜਿਹੜਾ ਕਿ ਹਰਿਆਣਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਵੇਂ ਮੈਂ ਡੇਢ ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਹਰ ਕਿਸਮ ਦੀ ਜੋ ਲੋੜ ਹੈ ਹੜ੍ਹ ਪੀੜਤ ਇਲਾਕੇ ਵਾਸਤੇ, ਉਹਦੀ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ। ਤੇ ਉਸ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਫਿਰ ਰਾਸ਼ਨ ਦੀ ਲੋੜ ਸੀ, ਉਹ ਇੰਤਜ਼ਾਮ ਕੀਤਾ, ਤਰਪਾਲਾਂ ਦੀ ਲੋੜ ਸੀ, ਮੱਛਰਦਾਨੀਆਂ ਦੀ ਲੋੜ ਸੀ, ਇਲਾਕੇ ਸਪਰੇਅ ਕਰਨ ਦੀ ਲੋੜ ਸੀ, ਉਹ ਸਾਰਾ ਅਸੀਂ ਕਰਕੇ ਉਹ ਕੀਤਾ। ਤੇ ਅਸੀਂ ਆਹ ਵੀ ਕਿਹਾ ਸੀ ਕਿ ਅਸੀਂ ਜ਼ਮੀਨ ਜਿੱਥੇ ਕਿਸਾਨ ਦੀ ਫਸਲ ਤਬਾਹ ਹੋ ਗਈ, ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਬੀਜ ਵੀ ਦਿੱਤਾ ਜਾਏ। ਸੋ ਅੱਜ ਬੀਜ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ। ਬਠਿੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ, ਸਾਡੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਬੀ, ਅਗਲੀ ਫਸਲ ਵਾਸਤੇ ਬੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਹਾਂ। ਤੇ ਅਗਲੇ ਦਿਨਾਂ 'ਚ ਅਸੀਂ ਤਕਰੀਬਨ ਹਰ ਹਲਕੇ 'ਚ ਹੁਣ ਬੀ ਦੀ ਸੇਵਾ ਜਿਹੜੀ ਅਸੀਂ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕਿਆਂ 'ਚ ਵੀ ਅਸੀਂ ਬੀ ਵੰਡਾਂਗੇ।
ਬੀਬੀਐਮਬੀ ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਹੇ ਆ ਜੀ।
ਦੇਖੋ, ਆ ਜਦੋਂ ਦੀ ਝਾੜੂ ਵਾਲੀ ਸਰਕਾਰ ਹੈ, ਇਹਨੇ ਸਾਰਾ ਕੁਝ ਹੀ ਪੰਜਾਬ ਦਾ ਤਬਾਹ ਕਰਤਾ। ਜਿਹੜੇ ਆਪਣਾ ਭਾਖੜਾ ਡੈਮ ਉੱਤੇ ਆਪਣਾ ਕੰਟਰੋਲ ਸੀ, ਆ ਵੀ ਸੈਂਟਰ ਨੂੰ ਦੇਤਾ। ਤੇ ਹੁਣ ਜਿਹੜਾ ਹੁਣ ਵੱਡਾ ਕੰਮ ਕਰ ਰਹੇ ਆ, ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ, ਜਿਹਦਾ ਕੋਈ ਪਹਿਲੇ ਲੈਣਾ ਦੇਣਾ ਸੀ, ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ। ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ। ਜੋ ਪੰਜਾਬ ਦੀ ਤਾਕਤ ਸੀ, ਆਪਣਾ ਪਾਣੀ ਸੀ, ਇਸ ਜਿੰਨਾ ਦੇ ਆ ਇਹਨਾਂ ਨੇ ਤਾਂ ਸਾਰਾ ਕੁਝ ਹੀ ਦੇ ਦੇਣਾ, ਕੋਈ ਰਹਿਣਾ ਹੀ ਨਹੀਂ ਹੈ। ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹੁੰਦਾ, ਅਕਾਲੀ ਦਲ ਆ ਨਹੀਂ ਹੋਣ ਦਊਗਾ, ਇਹਦੀ ਲੜਾਈ ਲੜੂ।
ਬਾਦਲ ਸਾਹਿਬ, ਜੇ ਗੱਲ ਕਰੀਏ ਏਡੀਜੀਪੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ
ਕੱਲ ਜਿੰਨੇ ਪੈਸੇ ਰਿਲੀਜ਼ ਕੀਤੇ ਗਏ ਆ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਦੁੱਖ ਦੀ ਗੱਲ ਹੈ।
ਜੋ ਹਰਿਆਣੇ ਵਿੱਚ?
ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ 'ਚ ਲਿਖਿਆ ਹੈ, ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੈ। ਹੁਣ ਏਡੀਜੀਪੀ ਹੋਏ, ਆਪਾਂ ਡੀਜੀਪੀ ਦੇ ਨਾਂ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਝ ਨਹੀਂ ਕਰ ਰਹੀ। ਇਹਦਾ ਮਤਲਬ ਕੀ ਹੈ? ਬਚਾਉਣਾ ਚਾਹੁੰਦੇ ਹੈ। ਇੱਕ ਐਡਾ ਸੀਨੀਅਰ ਅਫਸਰ ਨੇ ਫਰਸਟ੍ਰੇਸ਼ਨ ਹੋ ਕੇ, ਕਿਉਂਕਿ ਉਹਨਾਂ ਤੋਂ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀਪੀ ਲੈਵਲ ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਨੂੰ ਇਨਸਾਫ ਨਹੀਂ ਮਿਲੂਗਾ ਤੇ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ?
ਬਾਦਲ ਸਾਹਿਬ,
ਸੁਖਬੀਰ ਜੀ, ਤਰਨ ਤਾਰਨ ਜਿਹੜਾ ਤੁਹਾਡਾ ਉਮੀਦਵਾਰ ਹੈ, ਕਾਂਗਰਸ ਐਲੀਗੇਸ਼ਨ ਲਾ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਜਾਂਦੀ।
ਦੇਖੋ, ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਆ ਕਾਂਗਰਸ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ।
ਆ ਉਹ ਲੋਕ ਹੈ, ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਤੀ ਸੀ, ਉਹਨੂੰ ਇੰਨਾ ਦੁੱਖ ਆਇਆ ਸੀ। ਜੇ ਇਹਨੂੰ ਗੈਂਗਸਟਰ ਕਹਿੰਦੇ ਆ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ।